ਮਸਤੂਆਣਾ ਸਾਹਿਬ ਸਾਲਾਨਾ ਜੋੜ ਮੇਲੇ ਦਾ ਮਾਹੌਲ ਗੁਰਮਤਿ ਅਨੁਸਾਰੀ ਕਰਨ ਲਈ ਸਾਂਝੇ ਅਤੇ ਅਹਿਮ ਫੈਸਲੇ। ਸੰਤ ਬਾਬਾ ਅਤਰ ਸਿੰਘ ਜੀ ਵੱਲੋਂ ਵਰਸਾਈ ਮਸਤੂਆਣਾ ਸਾਹਿਬ ਦੀ ਧਰਤੀ ਉੱਤੇ ਹਰ ਸਾਲ ਹੁੰਦੇ ਜੋੜ ਮੇਲੇ ਸੰਬੰਧੀ ਬੀਤੇ ਸਾਲ ਇਲਾਕੇ ਦੀਆਂ ਸੰਗਤਾਂ ਅਤੇ ਮਸਤੂਆਣਾ ਸਾਹਿਬ ਦੇ ਪ੍ਰਬੰਧਕਾਂ ਦੇ ਸਾਂਝੇ ਉੱਦਮ ਨਾਲ ਉਪਰਾਲਾ ਕੀਤਾ ਗਿਆ ਕਿ ਸੰਤ ਅਤਰ ਸਿੰਘ ਜੀ ਦੀ ਰਹਿਣੀ ਅਤੇ ਤਾਉਮਰ ਕੀਤੇ ਪ੍ਰਚਾਰ ਪਸਾਰ ਅਨੁਸਾਰ ਹੀ ਜੋੜ ਮੇਲਾ ਮਨਾਇਆ ਜਾਏ। ਮੌਜ ਮਸਤੀ ਵਾਲੇ ਦੁਨਿਆਵੀ ਜੋੜ ਮੇਲਿਆਂ ਨਾਲੋਂ ਨਿਖੇੜ ਕੇ ਬੀਤੇ ਸਾਲ ਸੰਗਤਾਂ ਨੇ ਇਸ ਨੂੰ ਖਾਲਸਾਈ ਸ਼ਾਨ ਨਾਲ ਸੰਗਤੀ ਜੋੜ ਮੇਲੇ ਦੇ ਰੂਪ ਵਿੱਚ ਮਨਾਇਆ। ਇਸ ਉਪਰਾਲੇ ਤਹਿਤ ਲੰਗਰ ਕਮੇਟੀਆਂ, ਸੰਗਤਾਂ ਅਤੇ ਪ੍ਰਬੰਧਕਾਂ ਨੇ ਕੋਈ ਵੀ ਦੁਕਾਨ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਲੱਗਣ ਨਹੀਂ ਦਿੱਤੀ ਤੇ ਸਿਰਫ ਗੁਰਮਤਿ ਅਨੁਸਾਰੀ ਦੁਕਾਨਾਂ ਹੀ ਲੱਗੀਆਂ।
ਤੇ ਬਾਕੀ ਜਿਵੇਂ ਹੁਣ ਦੇਖਣ ਨੂੰ ਮਿਲੇ ਅੱਗੇ ਨਾਲੋਂ ਹਨਾ, ਵੀ ਬਹੁਤ ਦੋਨਾਂ ਸਾਈਡਾਂ ਤੇ ਵਿੱਚ ਅਸੀਂ ਹੁਣ ਘੁੰਮ ਕੇ ਦੇਖਿਆ ਵੀ ਪ੍ਰਚਾਰ ਬਾਰੇ ਹੀ ਆ। ਅੱਛੀਆਂ ਕਿਤਾਬਾਂ ਨੇ ਵਧੀਆ ਪੜ੍ਹਨ ਵਾਸਤੇ, ਸਿੱਖੀ ਵਾਸਤੇ ਸਰੂਪ ਨੇ, ਹੂੰ ਨਸ਼ੇ ਛਡਾਊ ਬੈਠੇ ਨੇ, ਵਧੀਆ ਤੋਂ ਵਧੀਆ ਜਾਣੀ ਅੱਗੇ ਨਾਲੋਂ ਬਹੁਤ ਵਧੀਆ ਮਾਹੌਲ ਹੈਗਾ। ਬਸ ਅੱਗੇ ਜਾਣੀ ਗੁੰਡਾਗਰਦੀ ਚੱਲਦੀ ਸੀ ਵੱਧ, ਹੁਣ ਉਹ ਇਹ ਚੀਜ਼ ਨਹੀਂ ਚੱਲਦੀ ਹੁਣ। ਹੁਣ ਅੱਗੇ ਵਾਲਾ ਧੱਕਾ ਜਿਹੜਾ ਜੋ ਮਾਰਦੇ ਸੀਗੇ, ਲਲਕਾਰੇ ਮਾਰਦੇ, ਉਹ ਚੀਜ਼ ਨਹੀਂ ਹੁਣ ਹੈਗੀ। ਦੇਖਣ ਨੂੰ ਬਹੁਤ ਜ਼ਿਆਦਾ ਅੱਗੇ ਨਾਲੋਂ ਸੁਧਾਰ ਹੈਗਾ।
ਲੰਗਰਾਂ ਵਿੱਚ ਅਤੇ ਟਰੈਕਟਰਾਂ ਉੱਤੇ ਸਪੀਕਰ ਨਾ ਲੱਗੇ। ਪੰਡਾਲ ਵਿਚਲੇ ਭੂਕਣੇ ਸਪੀਕਰ ਬੰਦ ਰਹੇ ਤੇ ਸਿਰਫ ਡੱਬਾ ਸਪੀਕਰ ਹੀ ਲੱਗੇ, ਜਿਨ੍ਹਾਂ ਦੀ ਆਵਾਜ਼ ਪੰਡਾਲ ਦੇ ਅੰਦਰ ਤੱਕ ਰਹੀ।
ਵੀ ਜਿਹੜਾ ਹੁਣ ਪ੍ਰਬੰਧ ਕੀਤਾ ਕਮੇਟੀ ਵਾਲਿਆਂ ਨੇ, ਉਹ ਬਹੁਤ ਹੀ ਅੱਛਾ ਕੀਤਾ ਹੈ। ਜਿਹੜੇ ਕਿ ਅੱਗੇ ਟਰੈਕਟਰਾਂ ਦੇ ਉੱਤੇ ਡੀਜੇ ਲੱਗੇ ਹੁੰਦੇ ਸੀਗੇ, ਬੜੀ ਖੱਪ ਪੈਂਦੀ ਹੁੰਦੀ ਸੀ, ਉਹ ਹੁਣ ਕੋਈ ਖੱਪ ਨਹੀਂ ਪੈਂਦੀ।
ਪਿਛਲੇ ਸਾਲ ਪਾਈ ਪਿਰਤ ਨੂੰ ਅੱਗੇ ਤੋਰਦਿਆਂ ਇਸ ਸਾਲ ਆ ਰਹੇ ਜੋੜ ਮੇਲੇ ਦੇ ਮਾਹੌਲ ਨੂੰ ਹੋਰ ਬਿਹਤਰ ਕਰਨ ਲਈ ਇਲਾਕੇ ਦੇ ਸਰਗਰਮ ਜਥੇ, ਸ਼ਖਸੀਅਤਾਂ, ਜਥੇਬੰਦੀਆਂ ਅਤੇ ਮਸਤੂਆਣਾ ਸਾਹਿਬ ਦੇ ਪ੍ਰਬੰਧਕ ਸਾਂਝੇ ਤੌਰ ਤੇ ਯਤਨਸ਼ੀਲ ਹਨ।
ਅਸੀਂ ਪਿੰਡ ਮੌੜਾਂ ਤੋਂ ਆਉਂਦੇ ਹਾਂ ਜੀ। ਇੱਥੇ ਸਾਨੂੰ ਤੀਹ ਬੱਤੀ ਸਾਲ ਹੋ ਗਏ ਆਉਂਦਿਆਂ ਨੂੰ। ਜਿਹੜਾ ਐਤਕੀ ਵਾਲਾ ਪ੍ਰੋਗਰਾਮ ਆ ਨਾ, ਬਹੁਤ ਵਧੀਆ, ਚੜ੍ਹਦੀ ਕਲਾ ਵਾਲਾ। ਹਾਂਜੀ, ਇੱਥੇ ਬ- ਬਹੁਤ ਕੋਈ ਡੈਕਾਂ ਦੀ ਆਵਾਜ਼ ਨਹੀਂ ਸਾਨੂੰ ਆ ਰਹੀ, ਬੜੇ ਸੋਹਣੇ ਆਨੰਦ ਮਾਨ ਆਉਂਦਾ ਜੀ। ਹੈਂ, ਗੁਰੂ ਦੀ ਸੰਤ ਬਾਬਾ ਜੀ ਆਤਰ ਸਿੰਘ ਦੀ ਐਡੀ ਕਿਰਪਾ ਹੋਈ ਐਤਕੀ ਤਾਂ ਬਹੁਤ ਵਧੀਆ, ਸਾਨੂੰ ਬਹੁਤ ਆਨੰਦ ਆ ਰਿਹਾ ਜੀ। ਅਸੀਂ ਕਿੰਨੀ ਕੁ ਤੁਹਾਨੂੰ ਦੱਸੀਏ ਗੱਲਾਂ ਸਾਡੇ ਢਿੱਡ ਦੀਆਂ ਜੀ। ਅਸੀਂ ਹਰ ਸਾਲ ਆਉਂਦੇ ਹਾਂ, ਇਸ ਸਾਲ ਕਿਸੇ ਸਾਲ ਨਹੀਂ ਵੇਖਿਆ ਜੀ ਜਿਹੜਾ ਐਤਕੀ ਆਨੰਦ ਆ ਰਿਹਾ ਸਾਨੂੰ, ਬਹੁਤ ਵਧੀਆ ਚੜ੍ਹਦੀ ਕਲਾ ਵਾਲਾ ਜੀ।
ਪਿਛਲੇ ਸਾਲ ਹੋਈਆਂ ਤਬਦੀਲੀਆਂ ਨੂੰ ਕਾਇਮ ਰੱਖਦਿਆਂ ਉਹਨਾਂ ਤਬਦੀਲੀਆਂ ਦੇ ਨਾਲ ਇਸ ਸਾਲ ਵੀ ਸਾਂਝਾ ਫੈਸਲਾ ਲਿਆ ਗਿਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਆਲੇ ਦੁਆਲੇ ਦੇ ਖੇਤਾਂ ਵਿੱਚ ਜੋੜ ਮੇਲੇ ਦੌਰਾਨ ਕੋਈ ਵੀ ਝੂਲਾ ਨਹੀਂ ਲੱਗੇਗਾ ਅਤੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਅੰਦਰ ਬਣੀਆਂ ਪੱਕੀਆਂ ਦੁਕਾਨਾਂ ਉੱਤੇ ਵੀ ਗੁਰਮਤਿ ਤੋਂ ਉਲਟ ਸਮਾਨ ਰੱਖਣ ਦੀ ਸਖਤ ਪਾਬੰਦੀ ਹੋਵੇਗੀ।
ਪੱਚੀ ਸਾਲ ਹੋ ਗਏ ਜੀ ਇੱਥੇ ਮਸਤਰਾਂ ਦਾ ਸਟਾਲ ਲਗਾਉਂਦਿਆਂ ਨੂੰ। ਅਸੀਂ ਹਰ ਮੱਸਿਆ ਦੇ ਸਟਾਲ ਲਗਾਉਂਦੇ ਹਾਂ ਇੱਥੇ, ਤੇ ਇਹ ਮੱਸਿਆ ਦੇ ਆ ਕੇ ਇੰਨਾ ਮਤਲਬ ਵੀ ਇੱਥੇ ਸ਼ੋਰ ਸ਼ਰਾਬਾ ਹੁੰਦਾ ਹੈ ਨਾ, ਮਤਲਬ ਵੀ ਸੰਗਤ ਨੂੰ ਇੰਨਾ ਮਤਲਬ ਕਿ ਪਰੇਸ਼ਾਨੀ ਝ- ਝੱਲਣੀ ਪੈਂਦੀ ਹੈ ਨਾ। ਪਰ ਐਤਕੀ ਜੋ ਹੋਇਆ ਨਾ, ਐਤਕੀ ਸੰਗਤ ਨੇ ਪੂਰੇ ਗੁ- ਇਸ ਚੀਜ਼ ਦਾ ਪੂਰਾ ਮਤਲਬ ਸਤਿਕਾਰ ਨਾਲ ਮਤਲਬ ਵੀ ਦਰਸ਼ਨ ਮੇਲੇ ਕੀਤੇ ਨੇ ਕਿ ਕਿਸੇ ਕਿਸਮ ਦੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਹੈਗੀ।
ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਅੱਗੇ ਜੋ ਅੱਗੇ ਜਿਹੜੇ ਜੋੜ ਮੇਲੇ ਹੁੰਦੇ ਨੇ, ਜਿਵੇਂ ਫਤਿਹਗੜ੍ਹ ਸਾਹਿਬ ਹੁੰਦਾ, ਅਨੰਦਪੁਰ ਸਾਹਿਬ ਹੁੰਦਾ, ਉੱਥੇ ਵੀ ਇਹ ਕੁਝ ਹੋਣਾ ਚਾਹੀਦਾ ਹੈਗਾ।
ਇਸ ਦੇ ਨਾਲ ਹੀ ਸਾਰੇ ਜਥਿਆਂ ਵੱਲੋਂ ਇਹ ਯਤਨ ਹੋਵੇਗਾ ਕਿ ਇਸ ਸਾਲ ਜੋੜ ਮੇਲੇ ਸੰਬੰਧੀ ਮਸਤੂਆਣਾ ਸਾਹਿਬ ਤੋਂ ਵੱਖ-ਵੱਖ ਇਸ਼ਤਿਹਾਰਾਂ ਦੀ ਥਾਵੇਂ ਇੱਕੋ ਸਾਂਝਾ ਇਸ਼ਤਿਹਾਰ ਛਾਪਿਆ ਜਾਵੇ। ਨਾਨਕਸ਼ਾਹੀ ਸੰਮਤ ਪੰਜ ਸੌ ਉਣਾਹਠ ਵਿੱਚ ਆ ਰਹੇ ਸੌ ਸਾਲਾ ਯਾਦ ਸਮਾਗਮ ਤੱਕ ਜੋੜ ਮੇਲੇ ਦਾ ਮਾਹੌਲ ਗੁਰੂ ਖਾਲਸਾ ਪੰਥ ਦੀ ਰਵਾਇਤ ਅਨੁਸਾਰੀ ਕਰਨ ਲਈ ਹਰ ਸੰਭਵ ਯਤਨ ਕੀਤਾ ਜਾਵੇਗਾ।